ਠੀਕ ਹੈ, ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਦਰਬਾਰੀ ਕਵੀਆਂ ਦੀਆਂ ਰਚਨਾਵਾਂ ਦਾ ਸੰਗ੍ਰਹਿ। ਠੀਕ ਹੈ, ਕੀ ਹੈ ਦਸਮ ਗ੍ਰੰਥ? ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਦਰਬਾਰੀ ਕਵੀਆਂ ਦੀਆਂ ਰਚਨਾਵਾਂ ਦਾ ਸੰਗ੍ਰਹਿ। ਦਸਮ ਗ੍ਰੰਥ ਦਾ ਸੰਪਾਦਨ ਕਦ ਹੋਇਆ? ਐਡੀਟਿੰਗ ਕਦੋਂ ਹੋਈ? ਇਤਿਹਾਸਕਾਰ ਦੱਸਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਦੇ ਸ਼ਰਧਾਲੂ ਪਿਆਰੇ ਸਿੱਖ ਭਾਈ ਮਨੀ ਸਿੰਘ ਨੇ ਦਸਮ ਗ੍ਰੰਥ ਦਾ ਸੰਪਾਦਨ ਕੀਤਾ ਸੀ। ਦਸਮ ਗ੍ਰੰਥ ਕੁੱਲ ਕਿੰਨੇ ਗ੍ਰੰਥਾਂ ਦਾ ਸੰਗ੍ਰਹਿ ਹੈ? ਦਸਮ ਗ੍ਰੰਥ ਕੁੱਲ 18 ਗ੍ਰੰਥਾਂ ਦਾ ਸੰਗ੍ਰਹਿ ਹੈ, ਜਿਸ ਵਿੱਚ ਪ੍ਰਮੁੱਖ ਹਨ ਜਾਪ ਸਾਹਿਬ, ਬਚਿੱਤਰ ਨਾਟਕ, ਅਕਾਲ ਉਸਤਤ, ਚੰਡੀ ਦੀ ਵਾਰ, ਰੁਦਰ ਅਵਤਾਰ, ਸ਼ਬਦ ਹਜ਼ਾਰੇ, ਗਿਆਨ ਪ੍ਰਬੋਧ, ਜਫਰਨਾਮਾ, ਸ਼ਸਤਰ ਨਾਮ ਮਾਲਾ, ਸ਼ਬਦ ਹਜ਼ਾਰੇ, ਬ੍ਰਹਮ ਅਵਤਾਰ ਵਰਣਨਯੋਗ ਹਨ। ਦਸਮ ਗ੍ਰੰਥ ਵਿਚਲੀਆਂ ਰਚਨਾਵਾਂ ਦੀ ਭਾਸ਼ਾ ਹੈ ਹਿੰਦੀ, ਬ੍ਰਜ, ਫਾਰਸੀ ਤੇ ਪੰਜਾਬੀ। ਦਸਮ ਗ੍ਰੰਥ ਵਿੱਚੋਂ ਇਤਿਹਾਸਕ ਦ੍ਰਿਸ਼ਟੀ ਤੋਂ ਮਹੱਤਵਪੂਰਨ ਹਨ ਜਫਰਨਾਮਾ, ਬਚਿੱਤਰ ਨਾਟਕ, ਹਿਸਟੋਰੀਕਲ ਪੁਆਇੰਟ ਆਫ View ਤੋਂ। ਠੀਕ ਹੈ ਜੀ। ਬਚਿੱਤਰ ਨਾਟਕ ਦੇ ਕੁੱਲ ਕਿੰਨੇ ਅਧਿਆਏ ਹਨ? 14। ਠੀਕ ਹੈ, ਕਿੰਨੇ ਅਧਿਆਏ ਹਨ? 14। ਧੰਨਵਾਦ।